ਜਰਨਲਿਜ਼ਮ ਹੈ। ਇਹਨਾਂ ਕੋਲੋਂ ਆਏ ਤੇ ਕੁਝ ਨਾ ਕੁਝ ਲੁੱਟ ਲੈਣਾ ਚਾਹੀਦਾ ਮੇਰੇ ਹਿਸਾਬ ਨਾਲ। ਤੇ ਮੈਂ ਬੇਨਤੀ ਕਰਾਂਗਾ ਖੰਨਾ ਜੀ ਤੋਂ, ਰਮਨ ਵੀਰ ਜੀ ਨੂੰ ਕਿ 5-5 ਮਿੰਟ ਜ਼ਰੂਰ ਕੁਝ ਨਾ ਕੁਝ ਦੱਸੋ ਤਾਂ ਕਿ
ਇਹ ਵਾਪਸ ਲੈ ਜਾਣ ਵਾਲੇ ਜੋ ਨੰਬਰ ਵਗੈਰਾ ਲਗਾਉਣਾ।
ਖੰਨਾ ਜੀ ਨੇ, ਮੇਰੇ ਕੁਲੀਗ ਨੇ, ਮੇਰੇ ਸੀਨੀਅਰ ਨੇ, ਇਹਨਾਂ ਨੇ ਕਾਫੀ ਗੱਲਾਂ ਰੱਖੀਆਂ ਨੇ ਕਿ ਸਾਡੇ ਅੱਗੇ ਹੁਣ ਚੁਣੌਤੀਆਂ ਬਹੁਤ ਨੇ ਤੇ ਚੁਣੌਤੀਆਂ ਦੇ ਸਨਮੁਖ ਜਿੰਨਾ ਅਸੀਂ ਵੱਧ ਐਜੂਕੇਟ ਹੋਵਾਂਗੇ, ਜਿੰਨਾ ਵੱਧ ਸਾਨੂੰ ਗਿਆਨ ਹੋਊਗਾ, ਉਨਾ ਹੀ ਅਸੀਂ ਉਹਨਾਂ ਚੁਣੌਤੀਆਂ ਨੂੰ ਬਿਹਤਰ ਤਰੀਕੇ ਨਾਲ ਡੀਲ ਕਰ ਸਕਾਂਗੇ। ਉਹਦੇ ਵਿੱਚ ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਵੀ ਜਿਹੜੀ ਵੀ ਭਾਸ਼ਾ ਦੇ ਵਿੱਚ ਅਸੀਂ ਪੱਤਰਕਾਰੀ ਕਰ ਰਹੇ ਹਾਂ, ਸਾਨੂੰ ਉਸ ਭਾਸ਼ਾ ਦੀ ਡੂੰਘੀ ਸਮਝ ਹੋਣੀ ਚਾਹੀਦੀ ਹੈ। ਡੂੰਘੀ ਨਾ ਵੀ ਹੋਵੇ, ਇੱਕ ਚੰਗੀ ਸਮਝ ਹੋਣੀ ਬਹੁਤ ਜ਼ਰੂਰੀ ਆ, ਤਾਂ ਕਿ ਅਸੀਂ ਉਸ ਭਾਸ਼ਾ ਨਾਲ, ਆਪਣੇ ਪੇਸ਼ੇ ਨਾਲ ਇੱਕ ਠੀਕ ਤਰੀਕੇ ਦਾ ਇਨਸਾਫ ਕਰ ਸਕੀਏ। ਦੂਜੀ ਗੱਲ, ਇਹਦੇ ਵਿੱਚ ਇਹਨਾਂ 20-25 ਸਾਲ ਦੇ ਵਿੱਚ ਬਹੁਤ ਕੁਝ ਬਦਲਿਆ ਆ। ਨਾਲ ਦੀ ਨਾਲ ਹੁਣ ਹੁੰਦਾ ਕੀ ਆ ਵੀ ਜਿਵੇਂ ਲੀਡਰਸ਼ਿਪ ਜਾਂ ਜਿਹੜੇ ਪੋਲੀਟੀਸ਼ੀਅਨ ਨੇ, ਉਹ ਪੱਤਰਕਾਰਾਂ ਨੂੰ ਲੈ ਕੇ ਬਹੁਤ ਸਾਰੇ ਸਵਾਲ ਕਰਦੇ। ਬਹੁਤ ਥਾਵਾਂ ਤੇ, ਬਹੁਤ ਮੌਕਿਆਂ ਤੇ ਸਾਡਾ ਭਾਈਚਾਰਾ ਜਿਹੜਾ ਮਜ਼ਾਕ ਦਾ ਪਾਤਰ ਵੀ ਬਣਦਾ। ਮੈਨੂੰ ਲੱਗਦਾ ਵੀ ਸਾਨੂੰ ਉਹਦੀ ਵੀ ਤਿਆਰੀ ਕਰਨੀ ਚਾਹੀਦੀ ਹੈ। ਜਿਵੇਂ ਰਮਨ ਜੀ ਨੇ ਕਿਹਾ ਵੀ ਸਾਨੂੰ ਐਜੂਕੇਟ ਹੋਣ ਦੀ ਜ਼ਿਆਦਾ ਲੋੜ ਆ। ਸਾਨੂੰ ਹਿਸਟਰੀ, ਪੋਲਿਟਿਕਸ, ਕਰੰਟ ਅਫੇਅਰਸ ਦੇ ਬਾਰੇ ਚ ਜਿੰਨੀ ਜ਼ਿਆਦਾ ਡੂੰਘੀ ਸਮਝ ਹੋਊਗੀ, ਉਨਾ ਹੀ ਅਸੀਂ ਮਜ਼ਬੂਤੀ ਦੇ ਨਾਲ ਆਪਣੀ ਗੱਲ ਰੱਖ ਸਕਾਂਗੇ ਜਾਂ ਸਾਡੇ 'ਚ ਸਵਾਲ ਪੁੱਛਣ ਦੀ ਸਮਰੱਥਾ ਜਿਹੜੀ ਆ ਵਧੇਰੇ ਹੋ ਸਕਦੀ ਆ। ਤੋ ਸੋ ਮੈਨੂੰ ਇਹ ਲੱਗਦਾ ਹੈ ਕਿ ਬੜੀ ਬੇਬਾਕੀ ਨਾਲ ਤੇ ਬੜੇ ਬੇਕਿਰਕ ਹੋ ਕੇ ਸਾਨੂੰ ਸਵਾਲ ਪੁੱਛਣੇ ਚਾਹੀਦੇ ਆ, ਕਿਉਂਕਿ ਅਸੀਂ ਜਿਹੜੇ ਇਹ ਭਾਰਤੀ ਡੈਮੋਕ੍ਰੇਸੀ ਆ, ਉਹਦਾ ਚੌਥਾ ਥੰਮ੍ਹ ਆ ਤੇ ਸਾਡੇ ਪੇਸ਼ੇ ਦੀ ਜਿਹੜੀ ਸਭ ਤੋਂ ਮਹੱਤਵਪੂਰਨ ਗੱਲ ਇਹੀ ਆ ਕਿ ਅਸੀਂ ਸਵਾਲ ਪੁੱਛਣੇ ਆ, ਅਸੀਂ ਜਵਾਬਦੇਹ ਬਣਾਉਣਾ ਆ, ਚਾਹੇ ਉਹ ਬਿਊਰੋਕ੍ਰੇਸੀ ਆ, ਚਾਹੇ ਉਹ ਪੋਲੀਟੀਸ਼ੀਅਨ ਨੇ ਤੇ ਚਾਹੇ ਜੁਡੀਸ਼ਰੀ ਆ, ਚਾਹੇ ਕੋਈ ਵੀ ਆ। ਸੋ ਉਹਦੀ ਜਵਾਬਦੇਹੀ ਅਸੀਂ ਤਾਂ ਹੀ ਤੈਅ ਕਰ ਪਾਵਾਂਗੇ ਜੇ ਅਸੀਂ ਆਪ ਮਜ਼ਬੂਤ ਹੋਵਾਂਗੇ। ਸੋ ਆਪਣੀ ਮਜ਼ਬੂਤੀ ਦੇ ਲਈ ਲਗਾਤਾਰ ਕੰਮ ਕਰਨ ਦੀ ਲੋੜ ਆ। ਉਹਦੇ ਲਈ ਪੜ੍ਹਨਾ ਚਾਹੀਦਾ ਆ ਤੇ ਉਹਦੇ ਲਈ ਆਪ ਵੀ ਐਜੂਕੇਟ ਹੋਵੋ, ਆਪਣੇ ਸਾਥੀਆਂ ਨੂੰ ਵੀ ਐਜੂਕੇਟ ਕਰਨਾ ਚਾਹੀਦਾ। ਖੰਨਾ ਜੀ ਨੇ, ਸੁਰਿੰਦਰਪਾਲ ਜੀ ਨੇ, ਰਮਨ ਜੀ ਨੇ ਇਹ ਗੱਲ ਕੀਤੀ ਆ ਤੇ ਮੈਨੂੰ ਲੱਗਦਾ ਵੀ ਇਹਦੇ ਲਈ ਸਾਨੂੰ ਅੱਗੇ ਐਫਰਟ ਕਰਦੇ ਰਹਿਣਾ ਚਾਹੀਦਾ। ਬਾਕੀ ਇਸ ਪੇਸ਼ੇ ਦੇ ਅੱਗੇ ਬਹੁਤ ਵੱਡੀਆਂ ਜਿਹੜੀਆਂ ਚੁਣੌਤੀਆਂ ਨੇ, ਉਹਦਾ ਮੁਕਾਬਲਾ ਅਸੀਂ ਜਥੇਬੰਦਕ ਹੋ ਕੇ ਹੀ ਕਰ ਸਕਦੇ ਹਾਂ।
ਆਰਗੇਨਾਈਜ਼ ਹੋ ਕੇ ਹੀ ਕਰ ਸਕਦੇ ਹਾਂ। ਜਿੰਨਾ ਵੱਧ ਅਸੀਂ ਇਕੱਠੇ ਰਵਾਂਗੇ, ਉਨੇ ਵੱਧ ਅਸੀਂ ਮਜ਼ਬੂਤ ਰਵਾਂਗੇ। ਨਹੀਂ ਤਾਂ ਕੱਲੇ ਕੱਲੇ ਨੂੰ ਤਾਂ ਜੋ ਸਮਾਜ ਦੇ ਵਿੱਚ ਹਾਲਾਤ ਨੇ, ਉਹ ਸਾਡੀ ਸਰਵਾਈਵਲ ਬਹੁਤ ਔਖੀ ਆ। ਸੋ ਇਹ ਚੰਗੀ ਗੱਲ ਹੈ ਕਿ ਅਸੀਂ ਸਾਰੇ ਇਕੱਠੇ ਆ ਤੇ ਇਹਨੂੰ ਹੋਰ ਮਜ਼ਬੂਤ ਕੀਤਾ ਜਾਵੇ, ਆਪਣੇ ਭਾਈਚਾਰਕ ਏਕਤਾ ਜਿਹੜੀ ਮਜ਼ਬੂਤ ਕੀਤੀ ਜਾਣੀ ਚਾਹੀਦੀ ਹੈ। ਧੰਨਵਾਦ।
ਅਖਬਾਰਾਂ ਵੀ ਜਿਹੜੀਆਂ ਛਪਦੀਆਂ ਸੀ, ਉਹ ਸਿੱਕੇ ਦੇ ਉਹ ਪ੍ਰਿੰਟ ਨਾਲ, ਹੱਥ ਨਾਲ ਛਪਦੀਆਂ ਸੀ, ਕਾਤਬ ਲਿਖਦੇ ਸੀ। ਉਸ ਤੋਂ ਬਾਅਦ ਜਦੋਂ ਟੈਲੀਪ੍ਰਿੰਟਰ, ਫੈਕਸ ਆਈ, ਸਾਨੂੰ ਲੱਗਿਆ ਕਿ ਬਹੁਤ ਉੱਨਤੀ ਵਾਲਾ ਦੌਰ ਹੈ। ਹੁਣ ਤੇ ਟੈਕਨੋਲੋਜੀ ਇੰਨੀ ਕੁ ਆ ਗਈ ਹੈ ਕਿ ਹੁਣ ਤਾਂ ਤੁਸੀਂ ਮੇਰੇ ਖਿਆਲ ਆਪਣੇ ਸਿਗਨੇਚਰ ਵੀ ਕੀਤਿਆਂ ਨੂੰ 6-6 ਮਹੀਨੇ ਬੀਤ ਜਾਂਦੇ, ਡਿਜੀਟਲ ਸਿਗਨੇਚਰ ਹੋਣ ਲੱਗ ਪਏ ਆ। ਤੇ ਇਹ ਟੈਕਨੋਲੋਜੀ ਦਾ ਫਾਇਦਾ ਜਿਹੜਾ ਜਰਨਲਿਜ਼ਮ ਨੂੰ ਜਾਂ ਇਹ ਪੱਤਰਕਾਰਤਾ ਦੇ ਫੀਲਡ ਨੂੰ ਹੋਣਾ ਚਾਹੀਦਾ ਸੀਗਾ, ਜੋ ਮੈਨੂੰ ਲੱਗ ਰਿਹਾ ਉਹ ਉਲਟ ਹੋ ਰਿਹਾ। ਟੈਕਨੋਲੋਜੀ ਨੂੰ ਆਪਾਂ ਮਿਸਯੂਜ਼ ਕਰ ਰਹੇ ਹਾਂ, ਯੂਜ਼ ਕਰ ਰਹੇ ਹਾਂ, ਉਹ ਤਾਂ ਅਲੱਗ ਗੱਲ ਹੈ, ਪਰ ਇੱਕ ਦੂਜੇ ਤੋਂ ਅੱਗੇ ਨਿਕਲਣ ਦੀ ਦੌੜ ਦੇ ਵਿੱਚ, ਖਾਸ ਕਰਕੇ ਜਿਹੜਾ ਡਿਜੀਟਲ ਮੀਡੀਆ ਹੈ, ਪ੍ਰਿੰਟ ਨੇ ਤੇ ਅਗਲੇ ਦਿਨ ਛਪਣਾ ਹੈ, ਡਿਜੀਟਲ ਮੀਡੀਆ ਇੱਕ ਦੂਜੇ ਤੋਂ ਅੱਗੇ ਨਿਕਲਣ ਦੀ ਦੌੜ ਦੇ ਵਿੱਚ ਨਾ ਉਹ ਖਬਰ ਦਾ ਉਹ ਮਤਲਬ ਉਲਟਾ ਹੀ ਕਈ ਵਾਰੀ ਉਹਦੇ 'ਚ ਹੋ ਜਾਂਦਾ ਹੈ। ਤੇ ਚਲੋ, ਉਹ ਸਾਰੀਆਂ ਗੱਲਾਂ ਮੈਂ ਮੰਨਦਾ, ਪਰ ਫਿਰ ਵੀ ਇਹਦੇ ਵਿੱਚ ਜਿਹੜੀ ਉੱਨਤੀ ਆਣੀ ਚਾਹੀਦੀ ਨਾ ਜਰਨਲਿਜ਼ਮ 'ਚ, ਉਹ ਨਹੀਂ ਦੇਖਣ ਨੂੰ ਮਿਲ ਰਹੀ ਕਿਤੇ ਵੀ। ਆਪਾਂ ਗਿਰਾਵਟ ਵੱਲ ਵੱਧ ਰਹੇ ਹਾਂ। ਅਖਬਾਰਾਂ ਦਾ ਧਿਆਨ ਵੀ ਜਿਹੜਾ ਹੈ ਉਹ, ਇਨਕਮ ਵੀ ਘਟ ਰਹੀ ਹੈ, ਰੀਡਰ ਵੀ ਘਟ ਰਹੇ ਆ, ਤੇ ਇਸ ਕਰਕੇ ਆਪਾਂ ਨੂੰ ਜਿਹੜੇ ਚੈਲੰਜਸ ਹੈ ਨਾ, ਉਹ ਬਹੁਤ ਜ਼ਿਆਦਾ ਫੇਸ ਕਰਨੇ ਪੈ ਰਹੇ ਆ। ਪੇਮਾ ਵਰਗੀਆਂ ਸੰਸਥਾਵਾਂ ਜਿਹੜੀਆਂ, ਪ੍ਰੈਸ ਕਲੱਬ ਹੋਇਆ, ਪੇਮਾ ਵਰਗੀਆਂ ਸੰਸਥਾਵਾਂ ਇਸ ਫੀਲਡ ਨੂੰ ਥੋੜ੍ਹਾ ਬਹੁਤਾ ਸੰਭਾਲ ਰਹੀਆਂ ਆ। ਤੁਹਾਡੇ ਵਰਗੇ ਸੱਜਣ ਜਿਹੜੇ ਸੁਰਿੰਦਰ ਜੀ ਦੇ ਕਹਿਣ ਦੇ ਉੱਪਰ ਆਪਾਂ ਇਕੱਠੇ ਹੋ ਜਾਂਦੇ ਆ, ਜਾਂ ਸਮਾਜ ਦੇ ਵਿੱਚ ਆਪਣੀ ਕੋਈ ਸਾਂਝੀ ਆਵਾਜ਼ ਹੈਗੀ ਹੈ, ਉਹਦੇ ਨਾਲ ਹੀ ਬਚਾਅ ਹੈ। ਵਰਨਾ ਅੱਜ ਕੱਲ੍ਹ ਤੇ ਕਈ ਬੰਦੇ, ਆਪਾਂ ਆਮ ਤੌਰ ਤੇ ਗੱਲ ਕਰਦੇ ਹਾਂ ਵੀ ਪੱਤਰਕਾਰ ਕਹਿਣ ਤੇ ਵੀ ਆਪਣੇ ਆਪ ਨੂੰ ਸ਼ਰਮ ਆਉਣ ਲੱਗ ਪੈਂਦੀ ਹੈ। ਇਹ ਹਾਲਾਤ ਹੋ ਗਏ ਆ। ਤੁਹਾਡਾ ਸਾਰਿਆਂ ਦਾ ਧੰਨਵਾਦ ਹੈ ਜੀ, ਜਿੰਨੇ ਤੁਸੀਂ ਆਏ ਹੋ। ਬਾਕੀ ਹੁਣ ਅਗਲਾ ਪ੍ਰੋਗਰਾਮ ਸੁਰਿੰਦਰ ਜੀ।